Amritsar Kesari page ਦੇਖਣ ਵਾਲੇ ਸਾਰੇ ਦੋਸਤਾਂ ਦਾ ਸਵਾਗਤ ਹੈ। ਦੋਸਤੋ, ਕੁਝ ਸਮਾਂ ਪਹਿਲਾਂ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਮੁਖੀ ਪ੍ਰਿੰਸ ਸ਼ਰੀਫਪੁਰਾ ਤਾਂ ਉਹਨਾਂ ਦੇ ਜਿਹੜੇ ਸਾਥੀ ਨੇ ਆਪਣੇ ਫੇਸਬੁੱਕ ਪੇਜ ਤੇ ਲਾਈਵ ਹੋਏ ਨੇ, ਤਾਂ ਉਹਨਾਂ ਦੇ ਵੱਲੋਂ ਇੱਕ ਨੌਜਵਾਨ ਨੂੰ ਰਾਸਤੇ ਦੇ ਵਿੱਚ ਜਾਂਦੇ ਨੂੰ ਫੜਿਆ ਗਿਆ ਸੀ, ਜੋ ਕਿ ਮਹਾਰਾਜ ਦਾ ਸਰੂਪ ਪੈਰਾਂ ਦੇ ਵਿੱਚ ਰੱਖ ਕੇ ਲੈ ਕੇ ਜਾਂਦਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦੀ ਟੀਮ ਹੁਣ ਵੀ ਗੱਲਬਾਤ ਵੀ ਕਰਦੇ ਆ ਤੇ ਨਾਲ ਦੇ ਨਾਲ ਜਿਹੜਾ ਉਹਨਾਂ ਦੇ ਵੱਲੋਂ ਆਪਣੇ ਪੇਜ ਦੇ ਉੱਪਰ ਲਾਈਵ ਕੀਤਾ ਗਿਆ ਤਾਂ ਉਸ ਦੀ ਤਸਵੀਰ ਵੀ ਨਾਲ ਦੇ ਨਾਲ ਸਾਂਝੀ ਕਰਦੇ ਪਿਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਮਹਾਰਾਜ ਦਾ ਜਿਹੜਾ ਸਰੂਪ ਆ ਤਾਂ ਉਹ ਐਕਟਿਵਾ ਦੇ ਲੈ ਉੱਪਰ ਜਿਹੜਾ ਨੌਜਵਾਨ ਲੈ ਕੇ ਜਾ ਰਿਹਾ ਸੀ, ਤਾਂ ਪੈਰਾਂ ਦੇ ਵਿੱਚ ਇਸ ਮਹਾਰਾਜ ਦੇ ਸਰੂਪ ਨੂੰ ਉਹਨਾਂ ਦੇ ਵੱਲੋਂ ਰੱਖਿਆ ਗਿਆ ਸੀ। ਤਾਂ ਜਦੋਂ ਇਹਨਾਂ ਦੀ ਟੀਮ ਤੇ ਪ੍ਰਿੰਸ ਸ਼ਰੀਫਪੁਰਾ ਮੌਕੇ ਤੇ ਪਹੁੰਚਦੇ ਨੇ ਤਾਂ ਇਹਨਾਂ ਦੇ ਵੱਲੋਂ ਉਸ ਨੂੰ ਫੜ ਲਿਆ ਜਾਂਦਾ, ਜਿਸ ਤੋਂ ਬਾਅਦ ਇਹਨਾਂ ਦੇ ਮਾਲਕ ਵੀ ਇੱਥੇ ਪਹੁੰਚਦੇ ਨੇ। ਤਾਂ ਪੂਰੀ ਗੱਲਬਾਤ ਵੀ ਕਰਦੇ ਹਾਂ ਕਿ ਆਖਰਕਾਰ ਹੋਇਆ ਕੀ ਸੀ, ਕੌਣ ਹੈ ਨੌਜਵਾਨ ਜੋ ਕਿ ਮਹਾਰਾਜ ਦਾ ਸਰੂਪ ਲੈ ਕੇ ਜਾ ਰਿਹਾ ਸੀ। ਤਾਂ ਲਗਾਤਾਰ ਗੱਲਬਾਤ ਵੀ ਕਰਦੇ ਹਾਂ। ਤਾਂ ਕੀ ਕਹਿਣਾ ਚਾਹੁੰਦੇ ਹੋ, ਇਹ ਬੰਦਾ ਕਿੱਥੋਂ ਫੜਿਆ ਗਿਆ ਜੀ ਤੁਹਾਡੇ ਵੱਲੋਂ?
ਮੈਂ ਨਾ ਆਪਣੀ ਬੇਟੀ ਨੂੰ ਲੈ ਕੇ ਸਾਹਿਲ ਜੀ ਆਉਂਦਿਆ ਸੀ ਫਲਾਈਓਵਰ ਤੋਂ, ਮੇਰੀ ਅਚਾਨਕ ਰਾਮਤਲਾਈ ਚੌਂਕ ਦੇ ਵਿੱਚ ਨਜ਼ਰ ਪਈ ਇੱਕ ਹਿੰਦੂ ਵੀਰ ਜਿਹੜਾ ਬਿਲਕੁਲ ਹੀ ਮਰਿਆਦਾ ਤੋਂ ਉਲਟ ਸ੍ਰੀ ਹਰਿਮੰਦਰ ਸਾਹਿਬ ਦਾ ਸਰੂਪ ਬਿਲਕੁਲ ਆਪਣੇ ਪੈਰਾਂ ਦੇ ਰੱਖ ਕੇ ਲੈ ਕੇ ਆਉਂਦਿਆ ਸੀ। ਮੈਂ ਆਪਣੀ ਬੇਟੀ ਨੂੰ ਘਰ ਭੇਜ ਦਿੱਤਾ ਤੇ ਮੁੜ ਕੇ ਉਹਦੇ ਮੈਂ ਦੁਆਲੇ ਹੋਇਆ ਵੀ ਇਹ ਤੂੰ ਕੀ ਕਰਨ ਡਿਆ? ਕਹਿੰਦਾ ਮੇਰੇ ਮਾਲਕਾਂ ਨੇ ਮੈਨੂੰ ਦਿੱਤਾ ਇਹ ਸਰੂਪ ਵੀ ਉੱਥੇ ਇੱਕ ਲੰਗਰ ਲੱਗਾ ਏ, ਉੱਥੇ ਛੱਡ ਕੇ ਆ। ਮੇਰੇ ਕੋਲ ਇਹ ਬਰਦਾਸ਼ਤ ਨਹੀਂ ਹੋਇਆ, ਜਿਹਦੇ ਵਿੱਚ ਮੈਂ ਉਹਨੂੰ ਫਿਰ ਆਪਾਂ ਡੱਕਿਆ, ਜਿਹਦੇ ਵਿੱਚ ਆਪਣੇ ਕਾਫੀ ਆਪਣੇ ਹਿੰਦੂ ਵੀਰ, ਮਤਲਬ ਕਿ ਸਾਰੇ ਧਰਮਾਂ ਦੇ ਲੋਕ ਇੱਥੇ ਇਕੱਠੇ ਹੋਏ। ਕਿਸੇ ਨੇ ਵੀ ਉਸ ਬੰਦੇ ਦਾ ਪੱਖ ਨਹੀਂ ਪੂਰਿਆ। ਉਹਨੂੰ ਇਹ ਕਿਹਾ ਵੀ ਜਿੱਥੋਂ ਇਹ ਸਰੂਪ ਤੂੰ ਲਿਆਂਦਾ ਹੈ ਉਹਨਾਂ ਨੂੰ ਵੀ ਬੁਲਾ ਤੇ ਤੂੰ ਤੇਰੀ ਵੀ ਗਲਤੀ ਏ। ਪਰ ਉਹ ਐਡਾ ਰੋਣ ਲੱਗ ਪਿਆ, ਪਿੱਟਣ ਲੱਗ ਪਿਆ ਵੀ ਮੇਰਾ ਇਹਦੇ 'ਚ ਕੋਈ ਕਸੂਰ ਨਹੀਂ, ਮੇਰੇ ਮਾਲਕਾਂ ਦਾ ਕਸੂਰ ਆ, ਮੈਂ ਉਹਨਾਂ ਨੂੰ ਬੁਲਾ ਦਿੰਦਾ ਆ। ਤੇ ਜਿਹੜੇ ਮਾਲਕ ਆਏ ਨੇ ਸਾਨੂੰ ਮਾਫੀ ਦੇ ਦਿਓ, ਮਾਫੀ ਦੇ ਦਿਓ। ਤੇ ਤੁਹਾਨੂੰ ਪਤਾ ਵੀ ਸਿੱਖ ਕੌਮ ਬੜੀ ਦਰਿਆਦਿਲੀ 'ਚ ਆਉਂਦੀ ਏ, ਜਦੋਂ ਆਉਂਦੀ ਏ ਵੀ ਜਿਹੜੀ ਉਹ ਮਰਿਆਦਾ ਦੇ ਉਲਟ ਉਹਨਾਂ ਨੇ ਜਿਹੜਾ ਸਰੂਪ ਉੱਥੇ ਲੈ ਕੇ ਆਏ ਸਨ ਤੇ ਉਹਦੇ ਵਿੱਚੋਂ ਮਾਫੀ ਮੰਗ ਕੇ ਉਹਨਾਂ ਨੇ ਖਹਿੜਾ ਛਡਾਇਆ ਆ ਬਈ ਅੱਗੇ ਤੋਂ ਆਪਾਂ ਇਹ ਕੰਮ ਆਪਾਂ ਮਰਿਆਦਾ 'ਚ ਕਰਾਂਗੇ, ਜਦੋਂ ਵੀ ਕੋਈ ਸਰੂਪ ਤਿਆਰ ਕਰਾਂਗੇ ਆਪਾਂ ਆਪਾਂ ਗੁਰਮਰਿਆਦਾ ਨਾਲ ਭੇਜਾਂਗੇ ਹਰਿਮੰਦਰ ਸਾਹਿਬ ਦਾ ਸਰੂਪ। ਪਰ ਸਾਡੇ ਕੋਲ ਬਰਦਾਸ਼ਤ ਤੋਂ ਬਾਹਰ ਸੀ ਇਹ ਕੰਮ, ਕਿਉਂਕਿ ਜਿਹੜੀ ਬੇਅਦਬੀਆਂ ਅੱਜ ਹੋ ਰਹੀਆਂ ਹਨ ਲਗਾਤਾਰ, ਉਹਦੇ ਬੰਦਾ ਸਾਡੇ ਇਹ ਕਦੀ ਕੋਈ ਪਾਗਲ ਹੋ ਜਾਂਦਾ ਹੈ, ਕਦੀ ਕੁਛ ਹੋ ਜਾਂਦਾ। ਜਿਹੜੇ ਇਹ ਲੋਕ ਬੇਅਦਬੀਆਂ ਕਰ ਰਹੇ ਨੇ, ਇਹਨਾਂ ਵੱਲ ਕੌਣ ਧਿਆਨ ਦਊਗਾ? ਸਾਨੂੰ ਸਾਰਿਆਂ ਨੂੰ ਚਾਹੀਦਾ ਹੈ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਸੀਂ ਬੇਨਤੀ ਕਰਦੇ ਹਾਂ, ਜਥੇਦਾਰ ਸਾਹਿਬ ਇਹਨਾਂ ਵੱਲ ਵੀ ਧਿਆਨ ਦਿੱਤਾ ਜਾਵੇ ਵੀ ਜਿਹੜੇ ਹਰਿਮੰਦਰ ਸਾਹਿਬ ਦੇ ਸਰੂਪ ਜਿਹੜੇ ਉੱਥੇ ਬਾਣੀ ਲਿਖਤ ਜਿਹੜੇ ਜਿਹੜੇ ਬਾਣੀ ਲਿਖਤ ਸਰੂਪ ਜਿਹੜੇ ਫੋਟੋਆਂ ਦੇ ਉੱਤੇ ਅੰਕਿਤ ਕਰਦੇ ਨੇ, ਉਹਨਾਂ ਦੇ ਵੀ ਬੈਨ ਲਗਾਓ ਵੀ ਜਿਹੜੇ ਮਰਿਆਦਾ ਵਿੱਚ ਹੀ ਇਹ ਲੈ ਕੇ ਜਾਣ।
ਡਿਲੀਵਰੀ ਕਰਦੇ ਪਏ ਡਿਲੀਵਰੀ ਕਰਦੇ ਪਏ ਨੇ ਘਰਾਂ ਘਰਾਂ ਦੇ ਵਿੱਚ।
ਵੀ ਇਹ ਬਹੁਤ ਹੀ ਇੱਕ ਇੱਕ ਘਿਨਾਉਣਾ ਕੰਮ ਕਰ ਰਹੇ ਨੇ, ਜਿਨ੍ਹਾਂ ਨੂੰ ਇਹਨਾਂ ਕਰਕੇ ਹੀ ਸਾਡੇ ਦਿਲਾਂ ਤੇ ਠੇਸ ਪਹੁੰਚਦੀ ਏ ਤੇ ਮੁੜ ਕੇ ਇਹ ਰੋਣ ਲੱਗ ਪੈਂਦੇ ਹਨ, ਪਿੱਟਣ ਲੱਗ ਪੈਂਦੇ ਹਨ ਵੀ ਸਾਨੂੰ ਮਾਫੀ ਦੇ ਦਿਓ, ਮਾਫੀ ਦੇ ਦਿਓ।
ਤਾਂ ਇਹਨਾਂ ਦੇ ਮਾਲਕ ਆਏ ਸੀ ਜਿਨ੍ਹਾਂ ਦੇ ਵੱਲੋਂ ਸਰੂਪ ਨੂੰ ਭੇਜਿਆ ਗਿਆ ਇਸ ਨੌਜਵਾਨ ਦੇ ਕੋਲ?
ਹਾਂ, ਇਹਨਾਂ ਦੇ ਮਾਲਕ ਆਏ ਸੀ, ਉਹਨਾਂ ਨੇ ਮਾਫੀ ਮੰਗੀ ਹੈ ਤੇ ਨਾਲ ਹੀ ਜਿਹੜਾ ਸਰੂਪ ਸੀ ਉਹ ਇੱਕ ਮੈਂ ਬੜੇ ਹੀ ਇੱਕ ਹਿੰਦੂ ਵੀਰ ਸੀ ਜਿਨ੍ਹਾਂ ਨੇ ਬੜੀ ਸੋਹਣੀਆਂ ਗੱਲਾਂ ਕੀਤੀਆਂ, ਮੈਂ ਉਹਨਾਂ ਨੂੰ ਹੀ ਭੇਟਾਂ ਕਰ ਦਿੱਤਾ ਸਰੂਪ। ਮੈਂ ਕਿਹਾ ਉਹਨੇ ਵੀ ਬੜੀ ਮਰਿਆਦਾ ਦੇ ਨਾਲ ਸਿਰ ਸਿਰ ਢੱਕ ਕੇ ਉਹ ਸਰੂਪ ਲੈ ਕੇ ਗਿਆ ਇੱਥੋਂ ਵੀਰ। ਇਹ ਹੁੰਦੀ ਹੈ ਮਰਿਆਦਾ। ਇਹਨਾਂ ਵਰਗੇ ਪੈਰਾਂ 'ਚ ਰੱਖ ਕੇ ਸਰੂਪ ਲੈ ਕੇ ਜਾਂਦੇ ਹਨ।
ਤੋਂ ਇਸ ਤਰ੍ਹਾਂ ਦੀ ਘਟਨਾ ਆਈ ਤੇ ਕੀ ਆਪਣੇ ਵੱਲੋਂ ਕਾਰਵਾਈ ਕੀਤੀ ਜਾਏਗੀ?
ਕਾਰਵਾਈ ਜੀ ਇਹਦੇ ਵਿੱਚ ਬਸ ਇਹਨਾਂ ਨੂੰ ਮੁੜ ਕੇ ਇਹਨਾਂ ਦਾ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ, ਸ੍ਰੀ ਅਕਾਲ ਤਖਤ ਸਾਹਿਬ ਦੀ ਬੇਨਤੀ ਕਰਦੇ ਹਾਂ ਜਥੇਦਾਰ ਜੀ ਉਹਨਾਂ ਨੂੰ ਵੀ ਇਹਨਾਂ ਵੱਲ ਧਿਆਨ ਦਿੱਤਾ ਜਾਵੇ, ਕਿਉਂਕਿ ਇਹ ਬੜੇ ਹੀ ਇੱਕ ਬਹੁਤ ਹੀ ਮਾੜਾ ਕੰਮ ਕਰ ਰਹੇ ਹਨ। ਇਹ ਬਹੁਤ ਬੇਅਦਬੀ ਕਰ ਰਹੇ ਹਨ ਸਰੂਪਾਂ ਦੀ। ਜਿਹੜੇ ਹਰਿਮੰਦਰ ਸਾਹਿਬ ਦਾ ਸਰੂਪ ਪੈਰਾਂ 'ਚ ਰੱਖ ਕੇ ਲੈ ਕੇ ਜਾਂਦੇ ਹਨ, ਇਹਨਾਂ ਦਾ ਰੂਟੀਨ ਆ, ਵਰਕ ਆ, ਇਹਨਾਂ ਨੂੰ ਕੀ ਕਿਸੇ ਦੇ ਨਾਲ? ਇਹਨਾਂ ਨੇ ਆਪਣਾ ਰੋਜ਼ੀ ਰੋਟੀ ਵੇਖਣੀ ਆ, ਉਹ ਭਾਵੇਂ ਕੋਈ ਪੈਰਾਂ 'ਚ ਰੱਖ ਕੇ ਲੈ ਕੇ ਜਾਵੇ ਤੇ ਭਾਵੇਂ ਹੁਣ ਸ੍ਰੀ ਹਰਿਮੰਦਰ ਸਾਹਿਬ ਦੇ ਲਾਗੇ ਜਾ ਕੇ ਜਿੰਨੀਆਂ ਵੀ ਦੁਕਾਨਾਂ ਹਨ ਉੱਥੇ ਵੀ ਇਹੀ ਹੈ ਜੀ। ਉੱਥੇ ਆਮ ਹੀ ਉੱਥੇ ਨਾ ਉਹਨਾਂ ਨੇ ਕੋਈ ਮਰਿਆਦਾ ਰੱਖੀ ਹੁੰਦੀ ਏ ਤੇ ਉੱਥੇ ਵੀ ਇਹੀ ਹਾਲ ਆ ਜੀ, ਬਹੁਤ ਮਾੜਾ ਹਾਲ ਆ।
ਤੇ ਦੁਕਾਨਦਾਰ ਨੂੰ ਤੁਹਾਡੇ ਵੱਲੋਂ ਸਮਝਾਇਆ ਗਿਆ ਕਿ ਗਾਂਹ ਤੋਂ ਇਸ ਤਰ੍ਹਾਂ ਦਾ ਸਰੂਪ ਜਿਹੜਾ ਵਾ ਇਹਨਾਂ ਬੰਦਿਆਂ ਨੂੰ ਨਾ ਦਿੱਤਾ ਜਾਵੇ ਜੋ ਕਿ ਪੈਰਾਂ ਦੇ ਵਿੱਚ ਰੱਖ ਕੇ ਐਕਟਿਵਾ ਤੇ ਲੈ ਕੇ ਜਾਂਦੇ ਨੇ?
ਉਹ ਉਹ ਕਹਿ ਕੇ ਤਾਂ ਗਏ ਨੇ ਵੀ ਅੱਗੇ ਧਿਆਨ ਰੱਖਾਂਗੇ, ਪਰ ਸਾਨੂੰ ਯਕੀਨ ਨਹੀਂ ਹੈਗਾ ਜੀ ਬਿਲਕੁਲ ਇਹਦਾ, ਸਾਨੂੰ ਬਿਲਕੁਲ ਯਕੀਨ ਨਹੀਂ ਹੈਗਾ ਜੀ।
ਤਾਂ ਦੁਬਾਰਾ ਤੁਸੀਂ ਦੇਖੋਗੇ ਦੁਕਾਨ ਤੇ ਜਾ ਕੇ ਉਹਨਾਂ ਦੀ?
ਇਹ ਤਾਂ ਰਾਹ ਜਾਂਦਾ ਛੋਟਾ ਜਿਹਾ ਸ਼ਹਿਰ ਹੈ ਜੀ, ਤੇ ਪਤਾ ਲੱਗ ਹੀ ਜਾਂਦਾ ਇੱਥੇ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਜੀ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਪ੍ਰਿੰਸ ਸ਼ਰੀਪੁਰਾ ਹੋਣਾ ਦੇ ਨਾਲ ਗੱਲਬਾਤ ਕੀਤੀ ਹੈ। ਫਿਲਹਾਲ ਉਹਨਾਂ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਦਿੱਤੇ ਗਏ ਨੇ। ਤਾਂ ਇਸ ਨੌਜਵਾਨ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ ਜੋ ਕਿ ਐਕਟਿਵਾ ਦੇ ਪੈਰਾਂ ਦੇ ਵਿੱਚ ਮਹਾਰਾਜ ਦਾ ਸਰੂਪ ਲੈ ਕੇ ਜਾ ਰਿਹਾ ਸੀ, ਤਾਂ ਇਸ ਨੂੰ ਰਾਸਤੇ ਦੇ ਵਿੱਚ ਫੜ ਲਿਆ ਜਾਂਦਾ, ਜਿਸ ਤੋਂ ਬਾਅਦ ਉਹ ਆਪਣੇ ਫੇਸਬੁੱਕ ਪੇਜ ਦੇ ਉੱਪਰ ਲਾਈਵ ਹੁੰਦੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਮਹਾਰਾਜ ਦਾ ਸਰੂਪ ਐਕਟਿਵਾ ਦੇ ਉੱਪਰ ਦਿਖਾਈ ਦੇ ਰਿਹਾ, ਤਾਂ ਜਿਸ ਦੇ ਵਿੱਚ ਪ੍ਰਿੰਸ ਸ਼ਰੀਪੁਰਾ ਤਾਂ ਉਹਨਾਂ ਦੀ ਟੀਮ ਜਿਹੜੀ ਪੂਰੀ ਦਿਖਾਈ ਦੇ ਰਹੀ ਹੈ। ਤਾਂ ਇਹਨਾਂ ਦੇ ਵੱਲੋਂ ਮੌਕੇ ਤੇ ਹੀ ਇਸ ਨੂੰ ਫੜ ਲਿਆ ਜਾਂਦਾ, ਜਿਸ ਤੋਂ ਬਾਅਦ ਇਹਨਾਂ ਦੇ ਮਾਲਕ ਜਿਹੜੇ ਨੇ ਉਹ ਵੀ ਪਹੁੰਚਦੇ ਨੇ, ਜਿਸ ਤੋਂ ਬਾਅਦ ਉਹ ਲਗਾਤਾਰ ਮਾਫੀਆਂ ਮੰਗਦੇ ਨੇ। ਤਾਂ ਇਹਨਾਂ ਦੇ ਵੱਲੋਂ ਇੱਕ ਵਾਰ ਜਿਹੜੀ ਆ ਗਲਤੀ ਮੰਨੀ ਗਈ ਹੈ ਤਾਂ ਮਾਫੀ ਉਸ ਨੂੰ ਦਿੱਤੀ ਗਈ ਹੈ। ਤਾਂ ਦੁਕਾਨਦਾਰਾਂ ਨੂੰ ਵੀ ਸਮਝਾ ਦਿੱਤਾ ਗਿਆ ਕਿ ਉਹ ਗਾਂਹ ਤੋਂ ਇਸ ਤਰ੍ਹਾਂ ਦਾ ਕੰਮ ਨਾ ਕਰਨ, ਜੇਕਰ ਦੁਬਾਰਾ ਇਸ ਤਰ੍ਹਾਂ ਦਾ ਕੰਮ ਕਰਨਗੇ ਤਾਂ ਉਹਨਾਂ ਦੇ ਉੱਪਰ ਕਾਰਵਾਈ ਕਰਵਾਈ ਜਾਏਗੀ। ਤਾਂ ਨਾਲ ਹੀ ਪ੍ਰਿੰਸ ਸ਼ਰੀਪੁਰਾ ਹੋਣਾ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜਲਦ ਹੀ ਇਸ ਮਾਮਲੇ ਦੇ ਵਿੱਚ ਮੰਗ ਪੱਤਰ ਦੇਵਾਂਗੇ ਕਿ ਜਿਹੜੇ ਦੁਕਾਨਦਾਰ ਨੇ ਦਰਬਾਰ ਸਾਹਿਬ ਦੇ ਕੋਲ ਇਸ ਤਰ੍ਹਾਂ ਦੇ ਕੰਮ ਕਰਦੇ ਪਏ ਨੇ, ਉਹਨਾਂ ਦੇ ਉੱਪਰ ਜਿਹੜੀ ਆ ਕਾਰਵਾਈ ਕੀਤੀ ਜਾਵੇ, ਤਾਂ ਜੋ ਦੁਬਾਰਾ ਤੋਂ ਇਸ ਤਰ੍ਹਾਂ ਦੀ ਕੋਈ ਵੀ ਘਟਨਾ ਜਿਹੜੀ ਆ amritsar ਦੇ ਵਿੱਚ ਦੇਖਣ ਨੂੰ ਨਾ ਮਿਲੇ। ਤਾਂ ਜੇਕਰ ਅਸੀਂ ਗੱਲ ਕਰੀਏ ਪੰਜਾਬ ਦੀ, ਤਾਂ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਪਹਿਲਾਂ ਵੀ ਕਈ ਵਾਰ ਮਾੜੀਆਂ ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ। ਤਾਂ ਹੁਣ ਵੀ ਇਹ ਤਸਵੀਰ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਕਈ ਤਰ੍ਹਾਂ ਦੇ ਵੱਡੇ ਸਵਾਲ ਸਿੱਖ ਸਟੂਡੈਂਟ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਮੁਖੀ ਪ੍ਰਿੰਸ ਸ਼ਰੀਪੁਰਾ ਹੋਣਾ ਦੇ ਵੱਲੋਂ ਖੜੇ ਕੀਤੇ ਗਏ ਨੇ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਦੁਕਾਨਦਾਰ ਇਸ ਤਰੀਕੇ ਦੇ ਨਾਲ ਕੰਮ ਕਰਨ ਤੋਂ ਬਾਜ਼ ਨਾ ਆਏ ਤਾਂ ਉਹਨਾਂ ਦੇ ਉੱਪਰ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ। ਜਗਬਾਣੀ ਟੀਵੀ ਦੇ ਲਈ ਗੁਰਪ੍ਰੀਤ ਸਿੰਘ ਸਾਹਿਲ, amritsar.